ਮੈਂ ਕਿਹਾ ਜੇ ਭਗਵੰਤ ਮਾਨ ਕਿੱਕਲੀ ਸੁਣਾ ਸਕਦਾ ਤਾਂ ਇੱਕ ਕਿੱਕਲੀ ਆਪਾਂ ਵੀ ਸੁਣਾ ਦਈਏ। ਆਪਾਂ ਉਹਨਾਂ ਦੇ ਲੀਡਰਾਂ ਦੇ ਪੋਤੜੇ ਹੀ ਫੋਲਣੇ ਆ ਉਹ ਕਿੱਕਲੀ ਦੇ ਵਿੱਚ। ਤੇ ਹੁਣ ਕਿੱਕਲੀ ਸੁਣਾਉਣ ਲੱਗਿਆ, ਧਿਆਨ ਦੇ ਨਾਲ ਸੁਣਿਓ। ਕਹਿੰਦਾ ਕਿੱਕਲੀ ਕਲੀਰ ਦੀ, ਚੀਕ ਨਿਕਲੀ ਪਈ ਆ ਮੀਤ ਹੇਅਰ ਤੇ ਭਗਵੰਤ ਮਾਨ ਵੀਰ ਦੀ। ਪਿੰਡਾਂ 'ਚ ਇਹਨਾਂ ਨੂੰ ਮੂੰਹ ਕੋਈ ਲਾਵੇ ਨਾ, ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ। ਜਿਹੜਾ ਪਾਲੀ ਫਿਰਦੇ ਹੋ ਵਹਿਮ ਤੁਸੀਂ, ਉਹ ਵਹਿਮ ਵੀ ਕੱਢਾਂਗੇ ਤੁਹਾਡਾ। ਮੀਤ ਹੇਅਰ ਛੱਡ ਭਾਵੇਂ ਬਰਾਬਰ ਕੇਜਰੀਵਾਲ ਖੜਾ ਲਈਂ, ਧਰ ਕੇ ਹਟੂਗਾ ਸਿਮਰਨਜੀਤ ਸਿੰਘ ਮਾਨ ਤੁਹਾਡੀ ਧੌਣ ਤੇ ਗੋਡਾ।
ਸਤਿ ਸ੍ਰੀ ਅਕਾਲ।
ਮੀਤ ਹੇਅਰ ਡਰਦਾ ਨਹੀਂ ਸੌਂਦਾ, ਕਹਿੰਦਾ ਸੁਪਨੇ 'ਚ ਸਿਮਰਨਜੀਤ ਸਿੰਘ ਮਾਨ ਡਰਾਉਂਦਾ। ਸੋਚ ਸੋਚ ਹੋਇਆ ਉਹਦਾ ਬੁਰਾ ਹਾਲ, ਪਿੰਡਾਂ 'ਚ ਪੁੱਛੇ ਜਾਂਦੇ ਆ ਜਦੋਂ ਸਵਾਲ, ਫਿਰ ਆਉਂਦਾ ਨਹੀਂ ਕੋਈ ਜਵਾਬ। ਆ ਜਿਹੜਾ ਫਸਿਆ ਤੁਹਾਡੀ ਧੌਣ 'ਚ ਕੱਢਾਂਗੇ, ਕੱਢਾਂਗੇ ਧੌਣ 'ਚੋਂ ਕਿੱਲਾ। ਮੈਨੂੰ ਵੀ ਜੱਟ ਦਾ ਪੁੱਤ ਨਾ ਆਖੀਂ ਜੇ ਨਾ ਕੀਤਾ ਤੁਹਾਡੀ ਝਾੜੂ ਪਾਰਟੀ ਦਾ ਤੀਲਾ ਤੀਲਾ। ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ, ਹੁਣ ਆਪਦੇ ਤੇ ਵੀ ਸਹਾਰੀਂ। ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ, ਬਸ ਚੀਕ ਨਾ ਮਾਰੀਂ। ਮੂੰਹ ਬੋਲੀ ਭੈਣ ਤੇਰੀ ਅੱਜ ਵੀ ਧੱਕੇ ਖਾਂਦੀ ਆ। 43,000 ਨੌਕਰੀ ਵਾਲਾ ਗੱਪ ਛੱਡੀ ਜਾਨਾ ਭਗਵੰਤ ਮਾਨ ਸਿਆਂ, ਕਿੱਥੇ ਸ਼ਰਮ ਵੇਚ ਕੇ ਖਾਧੀ ਆ। ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ। ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ। ਜਾ ਕੇ ਪਤਾ ਕਰ ਭਗਵੰਤ ਮਾਨਾ ਕਿੱਥੇ ਚੁਟਕੀਆਂ ਵਜਾਉਂਦੀ ਆ। ਜਦੋਂ ਜਗਰਾਵਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ, ਉਦੋਂ ਕਿਉਂ ਨਹੀਂ ਬੋਲਿਆ, ਜੀਭ ਨੂੰ ਗੱਠ ਵੱਜੀ ਸੀ। ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੁੱਪ ਨੂੰ ਤੋੜੀਦਾ। ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ, ਜਿਹਦੇ ਤੇ ਇਲਜ਼ਾਮ ਆ ਰਿਸ਼ਵਤਖੋਰੀ ਦਾ। ਟਾਈਮ ਹੋ ਗਿਆ ਬਹੁਤਾ, ਟਾਈਮ ਹੋ ਗਿਆ ਬਹੁਤਾ, ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ। ਨਾ ਕੱਚੇ ਅਧਿਆਪਕ ਪੱਕੇ ਕੀਤੇ, ਨਾ 43,000 ਨੌਕਰੀ ਦਿੱਤੀ, ਨਾ 2500 ਬਜ਼ੁਰਗਾਂ ਨੂੰ ਪੈਨਸ਼ਨ। ਝਾੜੂ ਵਾਲਿਓ, ਤੁਹਾਡੇ ਪੱਲੇ ਸਿਰਫ ਗੱਲਾਂ ਨੇ, ਤੁਹਾਡੇ ਪੱਲੇ ਸਿਰਫ ਗੱਲਾਂ ਨੇ। ਹੁਣ ਮਲੇਰਕੋਟਲੇ ਵਾਲਿਓ, ਅਖੀਰਲੇ 2 ਮਿੰਟ ਲੈਣੇ ਆ। ਇਹਨਾਂ 2 ਮਿੰਟਾਂ 'ਚ ਮੈਂ ਤੁਹਾਨੂੰ ਇਹ ਦੱਸਣਾ ਕਿ ਝਾੜੂ ਚੱਪੇ ਵਾਲਿਆਂ ਨੂੰ ਸਵਾਲ ਕੀ ਕਰਨੇ ਆ। ਮੇਰੀਆਂ ਬੀਬੀਆਂ ਬੈਠੀਆਂ ਮਾਂ ਸਮਾਨ, ਤੁਸੀਂ ਸਵਾਲ ਕਰਨੇ ਆ ਵੀ 1000 ਰੁਪਈਆ ਕਹਿੰਦੇ ਸੀ ਅਕਾਊਂਟਾਂ 'ਚ ਆਊ, ਕਿੱਥੇ ਆ?
ਤੇ ਜਿਹੜੇ ਬਜ਼ੁਰਗਾਂ ਨੂੰ ਕਹਿੰਦੇ ਸੀ ਕਿ 2500, 3000 ਰੁਪਈਆ ਪੈਨਸ਼ਨ ਦਵਾਂਗੇ, ਪੁੱਛੋ ਕਿੱਥੇ ਆ? ਇਹ ਝਾੜੂ ਚੱਪਿਆਂ ਵਾਲੇ ਕਹਿੰਦੇ ਸੀ ਕੱਚੇ ਅਧਿਆਪਕ ਪੱਕੇ ਕਰਾਂਗੇ, ਪੁੱਛੋ ਇਹਨਾਂ ਨੂੰ ਕਿੱਥੇ ਪੱਕੇ ਕੀਤੇ ਆ? ਇਹ ਕਹਿੰਦੇ ਸੀ ਹਸਪਤਾਲ ਦੀਆਂ ਅਸਾਮੀਆਂ ਭਰਾਂਗੇ, ਪੁੱਛੋ ਇਹਨਾਂ ਨੂੰ ਕਿੱਥੇ ਭਰੀਆਂ? ਇਹਨਾਂ ਨੇ ਕਿਹਾ 43,000 ਨੌਕਰੀਆਂ ਦਿੱਤੀਆਂ, ਪੁੱਛੋ ਇਹਨਾਂ ਨੂੰ ਕਿੱਥੇ ਆ 43,000 ਨੌਕਰੀਆਂ? ਇਹਨੂੰ ਪੁੱਛਿਓ ਭਗਵੰਤ ਮਾਨ ਨੂੰ, ਤੇਰੇ ਸੰਗਰੂਰ ਦੇ ਵਿੱਚ ਜਿਹੜੀ ਕੁੜੀ ਟੈਂਕੀ ਤੇ ਚੜ੍ਹੀ ਬੈਠੀ ਸੀ, ਤੂੰ ਤੇ ਤੇਰੇ ਕੇਜਰੀਵਾਲ ਨੇ ਭੈਣ ਬਣਾਈ ਸੀ ਕਿ ਅੱਜ ਤੋਂ ਬਾਅਦ ਨਹੀਂ ਤੈਨੂੰ ਰੋਲਣ ਦਿੰਦੇ, ਅੱਜ ਵੀ ਧੱਕੇ ਖਾਂਦੀ ਫਿਰਦੀ ਆ। ਪੁੱਛੋ ਇਹਨੂੰ, ਪੁੱਛੋ ਇਹਨੂੰ, ਕਿਉਂ ਨਹੀਂ ਹਾਲ ਪੁੱਛਦੇ ਤੁਸੀਂ ਇਹਨਾਂ ਦਾ? ਸੋ ਇਹ ਸਵਾਲ ਤੁਸੀਂ ਕਰਨੇ।
Subscribe to One India channel and never miss an update.